ਜਸਪ੍ਰੀਤ ਜੀ, ਆਪਾਂ ਪਿਛਲੇ ਦਿਨਾਂ 'ਚ ਲੁਧਿਆਣੇ 'ਚ ਦੇਖਿਆ, ਭਈਆਂ ਨੇ ਇੱਕ ਕੋਈ ਰੋਸ ਪ੍ਰਦਰਸ਼ਨ ਕਰਿਆ, ਜਿਹਦੇ 'ਚ ਉਹਨਾਂ ਨੇ ਇੱਕ ਪੁਲਿਸ ਕਰਮੀ ਲੇਡੀ ਦੇ ਮੂੰਹ ਤੇ ਥੱਪੜ ਵੀ ਮਾਰਿਆ ਉਹਨਾਂ ਬੰਦਿਆਂ ਨੇ। ਉਦੋਂ ਬਾਅਦ ਸਿੱਖ ਜਥੇਬੰਦੀਆਂ ਨਾਲ ਵੀ ਟਕਰਾਅ ਹੋਇਆ, ਹਨਾ? ਕੀ ਲੱਗਦਾ ਤੁਹਾਨੂੰ ਵੀ ਇਹ ਭਵਿੱਖ ਦੇ ਵਿੱਚ ਕਿੱਧਰ ਨੂੰ ਤੁਰ ਪਿਆ ਪੰਜਾਬ?
ਪਹਿਲੀ ਗੱਲ ਤਾਂ ਜੀ ਸਾਡੀ ਹੈਗੀ ਆ ਗੁਰੂਆਂ ਪੀਰਾਂ ਦੀ ਧਰਤੀ। ਅਸੀਂ ਆਪਣੇ ਗੁਰੂਆਂ ਦੇ ਫਲਸਫੇ ਦੇ ਮੁਤਾਬਕ ਆਪਣੀ ਆਜ਼ਾਦ ਜ਼ਿੰਦਗੀ ਜਿਉਣ ਲਈ, ਮਤਲਬ ਕਹਿ ਲਓ ਵੀ ਆਜ਼ਾਦ ਆ, ਉਸ ਫਲਸਫੇ ਲਈ ਸਾਡੀ ਆਜ਼ਾਦੀ ਆ।
ਹਾਂਜੀ, ਹਾਂਜੀ।
ਅਗਰ ਪ੍ਰਵਾਸੀ ਆਉਂਦੇ ਨੇ, ਸਾਡੇ ਦਾਇਰੇ ਮੁਤਾਬਕ ਆ ਕੇ ਵਿਚਰਦੇ ਨੇ, ਉਹ ਤਾਂ ਗੱਲ ਬੈਟਰ ਆ। ਬਿਲਕੁਲ। ਪਰ ਅਗਰ ਉਹ ਥਾਂ ਥਾਂ ਖੋਖੇ ਲਾ ਕੇ ਬੀੜੀਆਂ, ਸਿਗਰਟਾਂ, ਤੰਬਾਕੂ ਨੋਸ਼ੀ, ਸਾਡੀ ਧਰਤੀ ਨੂੰ ਗੰਦਾ ਕਰ ਰਹੇ ਨੇ। ਕਿੰਨੀ ਵਾਰ ਦੇਖਿਆ ਆਪਾਂ ਗੁਰੂ ਘਰਾਂ 'ਚ ਵੀ ਜਰਦੇ ਬੀੜੀਆਂ ਸਿਗਰਟਾਂ ਲੈ ਕੇ ਵੜ ਜਾਂਦੇ ਨੇ।
ਬਿਲਕੁਲ, ਬਿਲਕੁਲ।
ਮਤਲਬ ਉਹ ਚੀਜ਼ਾਂ ਨੂੰ ਬਰਦਾਸ਼ਤ ਕਰਨਾ ਔਖਾ ਵਾ। ਤੇ ਅਗਰ ਕਿਸੇ ਲੇਡੀ ਦੀ ਡਿਸਰਿਸਪੈਕਟ, ਜਿਵੇਂ ਤੁਸੀਂ ਦੱਸਦੇ ਹੋ, ਕੀਤੀ ਆ ਕਿ ਥੱਪੜ ਮਾਰਿਆ ਗਿਆ।
ਹਾਂਜੀ, ਹਾਂਜੀ, ਉਹ
ਨਹੀਂ, ਨਹੀਂ, ਹੋਰ ਵੀ ਕਈ ਚੀਜ਼ਾਂ ਦੇ ਵਿੱਚ ਇਹ ਲੋਕ ਪ੍ਰਵਾਸੀ ਜਦੋਂ ਇਕੱਠੇ ਹੁੰਦੇ ਨੇ ਨਾ, ਤੇ ਹੱਥ ਚੱਕ ਲੈਂਦੇ ਨੇ, ਗਲਤ ਕਰਦੇ ਨੇ। ਜਿਵੇਂ ਕਿ ਪਿੱਛੇ ਜਿਹੇ ਲੁਧਿਆਣੇ ਦੇ ਵਿੱਚ ਸਬਜ਼ੀਆਂ ਲਾਉਣ ਲਈ ਜਿਹੜੇ ਪੰਜਾਬੀ ਸੀਗੇ, ਇੱਧਰ ਲੁਧਿਆਣੇ ਨੇੜੇ ਪਿੰਡਾਂ ਦੇ ਲੋਕ, ਤੇ ਉਹਨਾਂ ਦੇ ਨਾਲ ਵੀ ਇਹਨਾਂ ਵੱਲੋਂ ਮਤਲਬ ਝਗੜਾ ਵੀ ਹੋਏ ਨੇ, ਫਸਾਦ ਵੀ ਹੋਏ ਨੇ, ਨਾ ਸਿਰਫ ਧੱਕਾ, ਝਗੜੇ ਫਸਾਦ ਹੋਏ ਨੇ।
ਹਾਂ, ਬਿਲਕੁਲ। ਧੱਕਾ ਕੀਤਾ ਜਾਂਦਾ ਸੀ। ਹਾਂ।
ਉਹ ਜਿਹੜੇ ਫਸਾਦ ਜਾਣ ਬੁੱਝ ਕੇ, ਮਤਲਬ ਇਹ ਕਹਿਣਾ ਕਿ ਮੰਨ ਲਓ ਤੇਰੀ ਧਰਤੀ ਤੇ ਆ ਗਿਆ ਤੇ ਮੈਂ ਤੇਰੇ ਤੇ ਹੀ ਆਪਣਾ ਰੋਹਬ ਰੱਖੂੰਗਾ। ਇਹ ਚੀਜ਼ ਪੰਜਾਬੀਆਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬੀਆਂ ਦੇ ਬਲੱਡ 'ਚ ਨਹੀਂ, ਅਸੀਂ ਨਹੀਂ ਇਹ ਚੀਜ਼ਾਂ ਬਰਦਾਸ਼ਤ ਕਰਨ ਵਾਲੇ। ਸੋ ਇਹ ਕਿਤੇ ਨਾ ਕਿਤੇ ਬਹੁਤ ਹੀ ਗਲਤ ਆ।
ਜਿਹੜੇ ਪੰਜਾਬੀ ਆਪਾਂ ਦੇ ਇੱਕ ਪਿਆਰ ਨਾਲ ਤਾਂ ਭਾਵੇਂ ਕੁਛ ਮਰਜ਼ੀ ਕਹਿ ਲੇ ਬੰਦਾ, ਜੇ ਬੰਦਾ
ਫਿਰ ਹਾਂ ਯਾਰ, ਪਿਆਰ ਨਾਲ ਚਾਹੇ ਕਹਿੰਦੇ ਕੀੜੀ ਲੰਘ ਜੇ, ਧੱਕੇ ਨਾਲ ਤਾਂ ਅਸੀਂ ਹਾਥੀ ਵੀ ਨਾ ਲੰਘਣ ਦਈਏ।
ਕੀੜੀ ਲੰਘਣ ਦਈਏ।
ਨਾ, ਸੌਰੀ, ਪਿਆਰ ਨਾਲ ਹਾਥੀ ਲੰਘ ਜੇ, ਧੱਕੇ ਨਾਲ ਕੀੜੀ ਨਾ ਲੰਘਣ ਦਈਏ। ਹੁਣ ਤੁਸੀਂ ਦੇਖੋ ਵੀ ਮੋਹਾਲੀ ਦੇ ਵਿੱਚ ਕਿਵੇਂ ਅੱਖ ਦੇ ਵਿੱਚ ਉਹ ਛੁਰਾ ਮਾਰ ਕੇ
ਹਾਂ, ਦੋ ਬੱਚੇ ਉਹਨਾਂ ਨੇ ਮਾਰੇ ਬੰਦਿਆਂ ਨੇ, ਭਈਆਂ ਨੇ।
ਹਾਂਜੀ, ਮਰਡਰ ਕਰਤਾ ਡਾਇਰੈਕਟ ਹੀ।
ਹਾਂ, ਬਿਲਕੁਲ।
ਇਹ ਜਿਹੜੀ ਕ੍ਰਿਮੀਨਲ ਮਾਨਸਿਕਤਾ ਵਾ, ਇਹ ਤੌਰ ਤਰੀਕਿਆਂ ਨੂੰ ਛੱਡਣਾ ਪਊਗਾ ਇਹਨਾਂ ਨੂੰ। ਪੰਜਾਬ ਵਿੱਚ ਰਹਿਣਾ ਕੋਈ ਗੱਲ ਨਹੀਂ, ਕੋਈ ਵੀ ਆਉਂਦਾ welcome, ਜੀ ਆਇਆਂ ਨੂੰ, ਸਾਡੇ ਵੀ ਪੰਜਾਬੀ ਉੱਧਰ ਵੱਸਦੇ ਨੇ, ਪਰ ਉਹ ਕੋਈ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਦੇ ਮੁਤਾਬਕ।
ਇਹਦੇ 'ਚ ਇੱਕ ਨਾ ਇੱਕ ਦੁੱਖ ਵਾਲੀ ਗੱਲ ਇਹ ਹੁੰਦੀ ਆ ਵੀ ਜਦੋਂ ਬੰਦਾ ਕੋਈ ਪੰਜਾਬੀ ਹਿਮਾਚਲ ਚਲਿਆ ਗਿਆ, ਹਰਿਆਣੇ ਚਲਿਆ ਗਿਆ, ਰਾਜਸਥਾਨ ਚਲਿਆ ਗਿਆ, ਗੁਜਰਾਤ ਚਲਿਆ ਗਿਆ, ਉਹ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ, ਨਾ ਉੱਥੇ ਘਰ ਖਰੀਦ ਸਕਦਾ। ਆਪਣੇ ਕੋਈ ਬੰਦਾ ਵੀ ਆਉਂਦਾ, ਹਫ਼ਤੇ 'ਚ ਉਹਦਾ ਆਧਾਰ ਕਾਰਡ ਬਣ ਗਿਆ ਜੀ, ਵੋਟਰ ਬਣ ਗਈ, ਨਾਲ ਹੀ ਉਹ ਪਲਾਟ ਲੈ ਕੇ ਉਹਦੀ ਕੋਠੀ ਪਾ ਲੈਂਦਾ।
ਇਹ ਸਰਕਾਰਾਂ ਦੀ ਨਲਾਇਕੀ ਹੈ ਜੀ ਕਿਤੇ ਨਾ ਕਿਤੇ। ਹੋਰ ਸੁਣੋ, ਇਹ ਮਾਨਸਿਕਤਾ ਸਰਕਾਰਾਂ ਲਈ ਆਪਾਂ ਨੂੰ ਪਤਾ ਹੀ ਆ ਭਲੀ ਭਾਂਤ, ਇਸ ਕਰਕੇ ਵੀ ਉਪਜੀ ਆ। ਉਹਨਾਂ ਨੂੰ ਪਤਾ ਵੀ ਪੰਜਾਬੀਆਂ ਤੇ ਰਾਜ ਕਰਨਾ ਬੜਾ ਔਖਾ। ਪੰਜਾਬੀ ਲੋਕ ਸਹੀ ਬੰਦੇ ਨੂੰ ਚੋਣ ਕਰਨਗੇ, ਜਿਹੜਾ ਗਲਤ ਆ ਉਹਨੂੰ ਦਰਕਿਨਾਰੇ ਕਰਕੇ ਰੱਖ ਦੇਣਗੇ।
ਬਿਲਕੁਲ।
ਫਿਰ ਉਹਨਾਂ ਨੂੰ ਪਤਾ ਵੀ ਅਗਰ ਵੋਟਿੰਗ ਵਧਾਉਣੀ ਆ, ਅਸੀਂ ਆਪਣੇ ਗਲਤ ਤਰੀਕੇ ਨਾਲ ਰਾਜ ਸੱਤਾ ਕਾਇਮ ਕਰਨੀ ਆ, ਤਾਂ ਅਸੀਂ ਉਸ ਤਰੀਕੇ ਨਾਲ ਇਦਾਂ ਦੇ ਲੋਕ ਲਿਆਓ, ਉਹਨਾਂ ਨੂੰ ਫੈਸਿਲਿਟੀਆਂ ਦਿਓ, ਸਹੂਲਤਾਂ ਦਿਓ ਤੇ ਉਹਨਾਂ ਤੋਂ ਵੋਟਾਂ ਬਟੋਰ ਕੇ ਪੰਜਾਬੀਆਂ ਤੇ ਰਾਜ ਕਰੋ। ਇਹ ਤਾਂ ਇੱਕ ਕਹਿ ਲਓ ਵੀ ਸਿੱਧੀ ਸਾਦੀ ਜਿਹੀ ਪੱਧਰ ਗੱਲ ਆ ਕਿ ਇਹ ਪੰਜਾਬੀਆਂ ਨੂੰ ਡਾਇਰੈਕਟਲੀ ਤੇ ਇਨਡਾਇਰੈਕਟਲੀ ਘੇਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਹੈਗੀਆਂ ਨੇ, ਉਹ ਉਸ ਪੱਧਰ ਤੇ ਜਾਰੀ ਹੈ ਗੱਲ ਇਹ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।